ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈਕਾਰਾ ਮਾਈ
ਸਰਵੇ ਭਵੰਤੁ ਸੁਖਿਨः, ਸਰਵੇ ਸੰਤੁ ਨਿਰਾਮਯਾः, ਸਰਵੇ ਭਦਰਾਣਿ ਪశ్యంతు।
ਬੋਲੋ ਜੀ ਲਕਸ਼ਮੀ ਨਾਰਾਇਣ ਭਗਵਾਨ ਕੀ ਜੈ।
ਤੋਂ ਇਲਾਜ ਕਰਾਉਣ ਲੋਕੀ ਆਉਣੇ, ਕਿਉਂਕਿ ਦੁਨੀਆ ਭਰ 'ਚ ਸਭ ਤੋਂ ਸਸਤਾ ਤੇ ਵਧੀਆ ਇਲਾਜ ਹਿੰਦੁਸਤਾਨ 'ਚ ਆ। ਤੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਆ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ। ਤੇ ਇੱਥੇ ਪੂਰੀ ਦੁਨੀਆ 'ਚੋਂ ਪੰਜਾਬੀ ਜਾਂ ਹਿੰਦੁਸਤਾਨੀ ਆਉਂਦੇ, ਇਲਾਜ ਕਰਾਉਂਦੇ, 10 ਦਿਨ ਰਹਿੰਦੇ। ਇਹਦੀ ਇਕੋਨਮੀ 'ਚ ਵਾਧਾ ਹੁੰਦਾ, ਕਿਉਂਕਿ ਜਿੰਨੇ ਰਹਿਣਾ ਆ ਕੇ ਹੋਟਲਾਂ ਦੀ ਲੋੜ ਆ, ਰੈਸਟੋਰੈਂਟਾਂ ਦੀ ਲੋੜ ਆ, ਜਾਣ ਆਉਣ ਦੀ, ਸ਼ਾਪਿੰਗ, ਇਹ ਪੈਸਾ ਜਿਹੜਾ, ਇਹੀ ਸਾਡੀ ਇਕੋਨਮੀ ਹੈ, ਟੂਰਿਜ਼ਮ ਹੈ ਇਹ। ਸਪੋਰਟਸ ਟੂਰਿਜ਼ਮ, ਹੈਲਥ ਟੂਰਿਜ਼ਮ ਹੈ, ਮੈਡੀਕਲ ਟੂਰਿਜ਼ਮ। ਅਸੀਂ ਟ੍ਰੇਡ ਸੈਂਟਰ ਬਣਾਉਣਾ ਸੀ, 12 12 ਏਕੜ ਜਗ੍ਹਾ ਰੱਖੀ ਆ, 12 ਮਹੀਨੇ ਟ੍ਰੇਡ ਫੇਅਰ ਚੱਲਣਾ ਸੀ। ਪਾਈਟੈਕਸ ਲੱਗਦਾ ਇੱਕ ਹਫਤਾ, ਰੌਣਕਾਂ ਲੱਗ ਜਾਂਦੀਆਂ। 12 ਏਕੜ ਜਗ੍ਹਾ ਰੱਖੀ, ਪੱਕਾ ਇਨਫਰਾਸਟ੍ਰਕਚਰ ਬਣਾਉਣਾ ਸੀ, 12 ਮਹੀਨੇ ਟ੍ਰੇਡ ਫੇਅਰ ਚੱਲਣਾ ਸੀ। IT city ਬਣ ਜਾਂਦਾ, ਟ੍ਰੇਡ ਸੈਂਟਰ ਬਣ ਜਾਂਦਾ, ਇਹ ਕ੍ਰਿਕਟ ਗਰਾਊਂਡ ਬਣ ਜਾਂਦੀ, ਇਹ ਆਪਣਾ ਹਸਪੀਟਲ ਬਣ ਜਾਂਦੇ, ਤੇ ਇਹ ਕਿੰਨੇ ਤਰ੍ਹਾਂ ਦਾ ਟੂਰਿਜ਼ਮ ਇੱਥੇ ਹੋਰ ਆਉਣਾ ਸੀ ਧਾਰਮਿਕ ਦੇ ਨਾਲ ਨਾਲ। ਤੇ ਇਹ ਸ਼ਹਿਰ ਜਿਹੜਾ ਵਾ, ਇਹ ਗੁੜਗਾਵਾਂ ਬੰਗਲੌਰ ਨੂੰ ਗਾਂਹ ਅੱਗੇ ਨਿਕਲਣਾ ਸੀ। ਐਡਾ ਵੱਡਾ ਨਾਮ ਆ ਅੰਮ੍ਰਿਤਸਰ ਸਾਹਿਬ, ਸਭ ਲਿਖਣਾ ਚਾਹੁੰਦੇ ਆ, ਸਭ ਕੰਪਨੀਆਂ ਚਾਹੁੰਦੀਆਂ ਸਾਡੇ ਮਗਰ ਅੰਮ੍ਰਿਤਸਰ ਸਾਹਿਬ ਲਿਖਿਆ ਜਾਵੇ, ਪਰ ਕੋਈ ਬਾਂਹ ਫੜਨ ਵਾਲਾ ਲੀਡਰ ਨਹੀਂ ਗਾ, ਕੋਈ ਉਹਨਾਂ ਨੂੰ ਭਰੋਸਾ ਦੇਣ ਵਾਲਾ ਨਹੀਂ ਵੀ ਤੁਹਾਨੂੰ ਮੁਸ਼ਕਲ ਨਹੀਂ ਆਊਗੀ ਕੋਈ, ਕਿਉਂਕਿ ਪੈਸੇ ਵੀ ਤਾਂ ਕੰਪਨੀਆਂ ਨੇ ਆਪ ਲਾਉਣੇ ਆ, ਇਨਵੈਸਟਰ ਨੇ ਪੈਸੇ ਵੀ ਆਪ ਖਰਚਣੇ ਆ। ਇੱਥੇ 25-2500 ਰੂਮਸ ਦੇ ਮੇਰੇ ਕੋਲ ਲੋਕਲ ਬਾਡੀ ਸੀ ਅਰਬਨ ਡਿਵੈਲਪਮੈਂਟ, 2500 ਰੂਮ ਦਾ ਰਿਜ਼ੋਰਟ 50 ਏਕੜਾਂ 'ਚ ਬਣਾਉਣਾ ਸੀ ਕਿਸੇ ਨੇ, ਸਿੰਗਾਪੁਰ ਦੀ ਕੰਪਨੀ ਆਈ। ਮੈਂ ਕਿਹਾ ਤੁਸੀਂ ਪਲਾਨ ਬਣਾਓ, ਤੁਹਾਨੂੰ ਬਹਿ ਕੇ ਅਪਰੂਵਲਸ ਦੇਵਾਂਗੇ ਸਾਰੀਆਂ। ਡੈਸਟੀਨੇਸ਼ਨ ਵੈਡਿੰਗਸ ਆਉਂਦੇ ਸੀ, ਅਸੀਂ ਉਹ ਕਨਸੈਪਟ ਇੱਥੇ ਲਿਆਵਾਂਗੇ, ਇੱਥੇ ਬੱਲੇ ਬੱਲੇ ਹੋ ਜਾਣੀ ਸੀ। ਪਰ ਇਹ ਆ ਵੀ ਸਾਡਾ ਸੁਪਨਾ ਅਧੂਰਾ ਵਾ, ਉਹਨੂੰ ਅਸੀਂ ਪੂਰਾ ਕਰਾਂਗੇ। ਜਿਹੜਾ ਇਹ ਦੋ ਵਾਰੀ ਲੋਕਾਂ ਨੇ ਜ਼ਿਆਦਾ ਦੇ ਚੱਕਰ 'ਚ, ਜਦੋਂ ਲਾਲਚ ਦਿਖਾਉਂਦੇ ਆ ਨਾ, ਪਾਰਟੀਆਂ ਆਉਂਦੀਆਂ ਸਹੁੰਆਂ ਖਾ ਕੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਫਿਰ ਕੋਈ ਮਾਡਲ ਲੈ ਆਉਂਦਾ, ਦਿੱਲੀ ਮਾਡਲ, ਕੋਈ ਗੁਜਰਾਤ ਮਾਡਲ, ਕੋਈ ਅਮਰੀਕਾ ਦੀਆਂ ਗੱਲਾਂ ਕਰਦਾ। ਹਕੀਕਤ ਇਹ ਨਹੀਂ ਗੀ। ਹਕੀਕਤ ਜਿਹੜਾ ਅਸਲੀ ਅਸਲੀਅਤ ਨੂੰ ਜਾਣਦਾ, ਗਰਾਊਂਡ ਨੂੰ ਜਾਣਦਾ, ਜੜ੍ਹ ਨੂੰ ਜਾਣਦਾ, ਉਹੀ ਕੁਝ ਕਰ ਸਕਦਾ। ਜਿਹੜਾ ਲੋਕਾਂ ਦੇ ਵਿੱਚ ਰਹਿੰਦਾ, ਉਹਨੂੰ ਲੋਕਾਂ ਦੀਆਂ ਸਮੱਸਿਆ ਪਤਾ, ਉਹੀ ਕਰ ਸਕਦਾ, ਤੇ ਉਹ ਇੱਕੋ ਹੀ ਆ, ਅਨਿਲ ਜੋਸ਼ੀ। ਇਸ ਕਰਕੇ ਮੈਂ ਸਮੱਸਿਆਵਾਂ ਵੀ ਜਾਣਦਾ ਤੇ ਉਹਨਾਂ ਦਾ ਸਮਾਧਾਨ ਵੀ ਜਾਣਦਾ, ਤੇ ਇਸ ਸ਼ਹਿਰ ਨੂੰ ਅਸੀਂ ਬਹੁਤ ਉੱਪਰ ਲੈ ਕੇ ਜਾਣਾ। ਇਹੀ ਟੂਰਿਜ਼ਮ ਇਕੋਨਮੀ ਹੈ ਇਸ ਗੁਰੂ ਦੀ ਨਗਰੀ ਦੀ। ਆਹ ਜਿਹੜਾ ਹੈਰੀਟੇਜ ਸਟਰੀਟ ਬਣੀ, ਇਹ ਦੁਰਗਿਆਣੇ ਦੀ ਬਿਊਟੀਫਿਕੇਸ਼ਨ ਵੀ ਉਸੇ ਤਰ੍ਹਾਂ ਤੇ ਹੋਣੀ। ਅੱਜ ਤੱਕ ਇਹ ਲਮਕਦਾ ਪਿਆ, ਪੂਰਾ ਕੰਪਲੀਟ ਨਹੀਂ ਹੋਇਆ। ਅਸੀਂ ਇਹ ਅਲਾਟ ਕਰਕੇ ਗਏ ਸੀ, ਪੈਸਾ ਵੀ ਅਲਾਟ ਕਰਕੇ, ਨਕਸ਼ਾ ਵੀ ਮੈਂ ਬਣਾਇਆ, ਇਹ ਸਾਰਾ ਕੰਮ ਵੀ ਮੈਂ ਸ਼ੁਰੂ ਕਰਵਾਇਆ।
ਇਸ ਕਰਕੇ ਇਹ ਟੂਰਿਜ਼ਮ ਜੇ 10 ਗੁਣਾ ਟੂਰਿਸਟ ਵਧਿਆ ਇਹ ਹੈਰੀਟੇਜ ਸਟਰੀਟ ਦੇ ਨਾਲ, ਜਿਹੜੇ ਅਸੀਂ ਕਿਲ੍ਹਾ ਗੋਬਿੰਦਗੜ੍ਹ, ਵਾਰ ਮੈਮੋਰੀਅਲ, ਸਾਡਾ ਪਿੰਡ, ਇਹ ਚੀਜ਼ਾਂ ਬਣਾਈਆਂ, ਅਰਬਨ ਹਾਰਟ ਹੈਰੀਟੇਜ। ਇਹ ਸ਼ਹਿਰ ਨੂੰ ਤਾਂ ਅਸੀਂ ਪੂਰੇ ਵਰਲਡ ਸਿਟੀ ਨੂੰ ਹੈਰੀਟੇਜ ਬਣਾਉਣਾ ਸੀ, ਇਹ ਤਾਂ ਦੁਨੀਆ ਦਾ ਅਨੂਠਾ ਸ਼ਹਿਰ ਬਣਨਾ ਸੀ, ਪਰ ਇਹ ਬ੍ਰੇਕ ਲੱਗ ਗਈ। ਲੋਕਾਂ ਨੇ ਜ਼ਿਆਦਾ ਦੇ ਚੱਕਰ ਦੇ ਵਿੱਚ ਆਪਣਾ ਜਿਹੜਾ ਵਾ ਅਸੀਂ ਕੰਮ ਕਰਦੇ ਉਹ ਵੀ ਗਵਾ ਲਿਆ। ਪਰ ਹੁਣ ਅਹਿਸਾਸ ਹੋ ਗਿਆ, ਜੋ ਲੱਗਦਾ ਲੋਕੀ ਆਪਣੇ ਆਪ ਸਮਰਥਨ ਕਰ ਰਹੇ ਆ, ਲੋਕੀ ਆਪਣੇ ਆਪ ਕਹਿ ਰਹੇ ਆ ਕਿ ਐਰਕੀ ਤੁਹਾਨੂੰ ਅਸੀਂ ਲੈ ਕੇ ਆਉਣਾ ਤੇ ਅਸੀਂ ਉਹ ਸੁਪਨੇ ਪੂਰੇ ਕਰਾਂਗੇ।